ਭਾਬੀ, ਮੈਂ ਨਹੀਂ ਜਾਣਾ, ਮੈਨੂੰ ਛੱਡ ਦੋ।
ਨਵ, ਮੇਰੀ ਗੱਲ ਸੁਣ, ਹੁਣ ਇੱਥੇ ਕੁਛ ਨਾ ਕਰ, ਲੋਕੀ ਵੇਖਣ ਡੇ ਆ, ਜਾਣਾ ਕਿਉਂ ਨਹੀਂ ਆ?
ਤੁਸੀਂ ਬੜਾ ਸੋਹਣਾ ਕੀਤਾ ਮੇਰੇ ਨਾਲ, ਜਦੋਂ ਲੋਕਾਂ ਨੂੰ ਪਤਾ ਲੱਗੂਗਾ ਉਦੋਂ ਤੁਹਾਡੀ ਬੜੀ ਵਾਹ ਵਾਹ ਹੋਊਗੀ।
ਨਵ, ਮੈਂ ਕੀ ਕੀਤਾ ਦੱਸ? ਮੈਂ ਤੇਰੇ ਕਹਿਣ ਤੇ ਉਹਨਾਂ ਦੇ ਘਰ ਵੀ ਆ ਗਈ ਆ ਤੇ ਇੰਨੀ ਬੇਇੱਜ਼ਤੀ ਹੋ ਗਈ ਉੱਥੇ ਸਾਡੀ, ਫਿਰ ਵੀ ਤੂੰ ਮੈਨੂੰ ਅਜੇ ਦੋਸ਼ੀ ਕਹੀ ਜਾਣੀ। ਚੱਲ ਤੂੰ ਘਰ।
ਸਾਰਾ ਕਸੂਰ ਨਾ ਤੁਹਾਡਾ ਵਾ, ਮੈਂ ਨਹੀਂ ਘਰ ਜਾਣਾ, ਮੈਂ ਜਿੱਥੇ ਮਰਜ਼ੀ ਦਫਾ ਹੋਵਾਂ, ਘਰਦਿਆਂ ਨੂੰ ਵੀ ਦੱਸ ਦਿਓ।
ਨਵ, ਮੈਂ ਤੇਰੇ ਅੱਗੇ ਹੱਥ ਜੋੜਨੀ ਆ, ਏਦਾਂ ਨਾ ਕਰ, ਵੀ ਲੋਕੀ ਵੇਖਣ ਡੇ ਹੁੰਦੇ ਜਾਂਦੇ। ਚੱਲ ਇੱਕ ਵਾਰੀ ਘਰ ਬਹਿ ਕੇ ਗੱਲ ਕਰਨੀ ਆ, ਤੂੰ ਕੱਢ ਲਈ ਜਿਹੜਾ ਗੁੱਸਾ ਮੇਰੇ ਤੇ ਕੱਢਣਾ। ਤੇ ਨਵ, ਮੈਂ ਵੀ ਤੇ ਤੇਰੇ ਕਹਿਣ ਤੇ ਉੱਥੇ ਗਈ ਆ, ਤੂੰ ਹੁਣ ਮੇਰੇ ਕਰਕੇ ਘਰ ਨਹੀਂ ਆ ਸਕਦੀ? ਚੱਲ ਤੂੰ ਮੇਰੀ ਗੱਲ ਸੁਣ, ਹੁਣ ਚੁੱਪ ਕਰ ਜੀ, ਮੰਮੀ ਦੇ ਸਾਹਮਣੇ ਕੁਛ ਨਾ ਬੋਲੀ, ਨਹੀਂ ਤੇ ਉਹਨੂੰ ਪਤਾ ਲੱਗ ਜਾਣਾ ਵਾ ਵੀ ਆਪਾਂ ਉੱਥੇ ਗਈਆਂ ਵਾਂ, ਤੇ ਉਹਨੇ ਤੈਨੂੰ ਪਤਾ ਮੈਨੂੰ ਤੇ ਛੱਡਣਾ ਨਹੀਂ ਉਹ, ਤੈਨੂੰ ਭਾਵੇਂ ਕੁਛ ਨਾ ਕਵੇ ਉਹ। ਮੈਨੂੰ ਤੇ ਹੁਣ ਡਰ ਲੱਗਣ ਡਿਆ ਈ, ਵੇਖ ਲਾ ਮੇਰੀ ਭੈਣ, ਹੁਣ ਨਾ ਕੁਛ ਬੋਲੀ। ਚੱਲ ਨਾ, ਮੇਰੀ ਗੱਲ ਸੁਣ, ਤੂੰ ਹੁਣ ਇੱਥੇ ਬਹਿ ਜਾ ਤੇ ਮੈਂ ਤੇਰੇ ਵਾਸਤੇ ਪਾਣੀ ਲੈ ਕੇ ਆਉਣੀ ਆ, ਤੇ ਕੋਈ ਗੱਲ ਨਾ ਹੁਣ ਕਰੀ, ਚੰਗਾ?
ਲੈ ਸ਼ੁਕਰ ਆ ਰੱਬ ਦਾ, ਆ ਗਈਆਂ ਦੋਵੇਂ ਜਾਣੀਆਂ। ਚੱਲ ਪਹਿਲਾਂ ਨਾ ਮੈਂ ਪਾਣੀ ਭਰਨੀ ਆ ਦਵਾ ਦਵ ਤੇ ਫੜਾਵਾਂ ਇਹਨਾਂ ਨੂੰ।
ਮੰਮੀ, ਕੀ ਕਰਨ ਲੱਗੇ ਹੋ?
ਨਹੀਂ, ਕਰਨ ਤੇ ਮੈਂ ਲੱਗੀ ਆ, ਪਾਣੀ ਲੱਗੀ ਦੇਣ ਤੁਹਾਨੂੰ, ਤੇ ਤੂੰ ਮੈਨੂੰ ਦੱਸ ਕਿੱਥੇ ਲੈ ਕੇ ਚਲ ਗਈ ਸੀ ਕੁੜੀ ਨੂੰ? ਇੰਨਾ ਟਾਈਮ ਲਾਈਦਾ ਵਾ?
ਮੰਮੀ, ਮੈਂ ਕਿੱਥੇ ਜਾਣਾ, ਤੁਹਾਨੂੰ ਪਤਾ ਤਾਂ ਹੈ ਕਿੱਥੇ ਗਏ ਆ, ਤੇ ਟਾਈਮ ਤੇ ਅਕਸਰ ਉਹ ਲੱਗ ਹੀ ਜਾਂਦਾ ਜਿੱਥੇ ਜਾਈਏ ਤੇ।
ਲੱਗ ਹੀ ਜਾਂਦਾ ਵਾ ਨਾ, ਤੇ ਫੋਨ ਨੂੰ ਕਿੱਥੇ ਅੱਗ ਲਾਈ ਸੀ, ਇਹ ਦੱਸ ਪਹਿਲਾਂ।
ਫੋਨ ਮੰਮੀ ਮੇਰੇ ਪਰਸ 'ਚ ਹੀ ਤੇ ਪਤਾ ਨਹੀਂ ਲੱਗਾ।
ਨੀ ਦਿਮਾਗ ਦੀ ਹੌਲੀਏ, ਤੈਨੂੰ ਕਿੰਨੀ ਵਾਰੀ ਸਮਝਾਵਾਂ ਮੈਂ, ਹੈ ਵੀ ਜਦੋਂ ਕਿਤੇ ਬਾਹਰ ਜਾਈਏ ਕਿਤੇ ਹਨੇਰਾ ਨੂਰਾ ਹੋ ਜੇ, ਤੈਨੂੰ ਇਹ ਨਹੀਂ ਪਤਾ ਮਗਰ ਘਰ ਦੇ ਤੜਫਦੇ ਹੋਣਗੇ।
ਮੰਮੀ, ਉੱਥੇ ਭੀੜ ਪਤਾ ਕਿੰਨੀ ਸੀ, ਤੇ ਨਾਲੇ ਡਾਕਟਰ ਨੂੰ ਅਸੀਂ ਕੀ ਕਹਿੰਦੇ ਵੀ ਪਹਿਲਾਂ ਸਾਨੂੰ ਦਵਾਈ ਦੇ ਦੇ, ਤੇ ਮੈਂ ਤੁਹਾਨੂੰ ਦੱਸਿਆ ਨਹੀਂ ਵੀ ਮੇਰਾ ਸਮਾਨ ਵੀ ਖਤਮ ਹੋਇਆ, ਫਿਰ ਆਪਾਂ ਉਹ ਵੀ ਲੈਣ ਲੱਗ ਪਈਆਂ ਹਾਂ।
ਸ਼ਾਬਾਸ਼ ਤੇਰੇ, ਆਹ ਬੜੀ ਸੋਹਣੀ ਕਰਤੂਤ ਕੀਤੀ ਆ ਤੂੰ ਹਨਾ। ਜਦੋਂ ਤੈਨੂੰ ਮੈਂ ਘਰੇ ਵੱਢਿਆ ਸੀਗਾ ਵੀ ਸਮਾਨ ਸਮੂਨ ਕੋਈ ਨਹੀਂ ਲਿਆਉਣਾ, ਕੁੜੀ ਨੂੰ ਚੈੱਕ ਕਰਾਵੀਂ ਤੇ ਟਾਈਮ ਨਾਲ ਦਵਾਈ ਲੈ ਕੇ ਤੇ ਘਰ ਨੂੰ ਆ ਜੀ, ਤੇ ਤੇਰੇ ਤੇ ਆਪਣੇ ਇਸ਼ਣੇ ਵਿਛਣੇ ਨੀ ਪੂਰੇ ਹੁੰਦੇ, ਤੇਰੇ ਕੋਲ ਕੀ ਉਮੀਦ ਕਰ ਸਕਦੀ ਆ ਮੈਂ? ਮੈਂ ਤਾਂ ਪਛਤਾਵਾਂ ਵੇਲੇ ਨੂੰ ਵੀ ਮੈਂ ਆਪ ਲੈ ਜਾਂਦੀ ਆਪਣੀ ਧੀ ਨੂੰ, ਤੈਨੂੰ ਕਾਹਨੂੰ ਘੱਲਿਆ ਮੈਂ ਬਦਦਿਮਾਗ ਨੂੰ। ਵੇਂਦੀ ਕਿੱਦਾਂ ਮੇਰੇ ਵੱਲ ਹੁਣ।
ਤੇ ਤੁਸੀਂ ਆਪ ਹੀ ਚਲ ਜਾਣਾ ਸੀ ਨਾ, ਤੇ ਮੈਨੂੰ ਕਾਹਤੋਂ ਘੱਲਤਾ ਨਾਲ ਫਿਰ?
ਚੱਲ ਜੂਗੀ ਗਾਂਹ ਤੋਂ ਆਪ ਹੀ।
ਓਦਾਂ ਹੀ ਪਾਣੀ ਪੁੱਛਣ ਦੀ ਬਜਾਏ ਮੈਨੂੰ ਉੱਡ ਉੱਡ ਪੈਣ ਡੇ ਹੋ।
ਪਾਣੀ ਤੇ ਜੀ ਕਰਦਾ ਤੇਰੇ ਸਿਰ 'ਚ ਪਾ ਦਾਂ ਮੈਂ, ਪਾਣੀ ਪੁੱਛਣ ਦੀ ਬਜਾਏ।
ਪਾ ਦੋ। ਆਹੀ ਪਾ ਦੋ।
ਪਾ ਦੋ ਆਹੀ। ਨੀ ਇੱਧਰ ਹੋ, ਇੱਧਰ ਫੜਾ ਪਾਣੀ।
ਆ ਤੂੰ ਡੱਫ ਲਾ, ਤੁਹਾਨੂੰ ਮੈਂ ਆਪੇ ਦੇ ਆਉਣੀ ਆ। ਤੇ ਮੇਰੀ ਗੱਲ ਸੁਣ ਨਾਲ ਧਿਆਨ ਦੇ ਨਾਲ, ਅੱਜ ਜਿਹੜੀ ਕਰਤੂਤ ਕੀਤੀ ਆ ਨਾ, ਜੇ ਕਿਤੇ ਮੁੜ ਕੇ ਏਦਾਂ ਕੀਤਾ ਤੇ ਮੇਰੇ ਤੋਂ ਬੁਰਾ ਕੋਈ ਨਹੀਂਗਾ।
ਉਹ ਚੰਗਾ ਮੰਮੀ, ਪਾਣੀ ਘੁੱਟ ਪੀ ਲੈਂਦੇ, ਜਾਓ ਦੇ ਆਓ ਜਾ ਕੇ ਉੱਠ ਕੇ ਵਿਚਾਰੇ ਨੂੰ।
ਜਾਓ ਦੇ ਆਓ। ਤੈਨੂੰ ਮੈਂ ਸ਼ਾਪਿੰਗਾਂ ਕਰਨ ਨੂੰ ਘੱਲਿਆ ਸੀ ਉੱਥੇ ਵੀ ਸ਼ਾਪਿੰਗਾਂ ਕਰ ਆਪਣੀਆਂ। ਤੈਨੂੰ ਇਹ ਨਹੀਂ ਪਤਾ ਲੱਗਦਾ ਹਨਾ ਵੀ ਉਹ ਠੀਕ ਨੀ ਗੀ, ਤੇਰੀ ਦਵਾਈ ਲੈ ਕੇ ਤੇ ਟਾਈਮ ਨਾਲ ਘਰ ਨੂੰ ਜਾਵਾਂ।
ਤੇ ਮੰਮੀ ਹੁਣ ਆ ਤੇ ਗਏ ਨਾ, ਰੋਲਾ ਕਾਹਦਾ ਪਾਈ ਜਾਂਦੇ ਹੋ?
ਚੰਗਾ ਆ ਗਈ ਆ ਤੂੰ, ਅੱਧੀ ਰਾਤ ਹੋਣ ਨੂੰ ਆਈ ਆ। ਆ ਲੈਂਦੇ ਹੁਣ ਵੀ ਜਰਾ ਪਿੰਦੂ ਨੂੰ ਬਾਹਰੋਂ।
ਅਜੇ 6 ਨਹੀਂ ਵਜੇ ਤੇ ਅੱਧੀ ਰਾਤ ਹੋ ਗਈ ਪਹਿਲਾਂ ਹੀ।
ਨਹੀਂ, ਆਉਣ ਦੇ ਉਹਨੂੰ ਵੀ, ਉਹ ਵੀ ਲੈਂਦਾ ਤੇਰੀ ਖਬਰ ਆ ਚੰਗੀ ਤਰ੍ਹਾਂ। ਤੇਰੀ ਗੁੱਤ ਨੂੰ ਵਾਲੋਂ ਨਹੀਂ ਦੇਣਾ, ਵੇਖੀ ਸਹੀ।
ਕੋਈ ਨਹੀਂ, ਜਾਓ ਤੁਸੀਂ ਕੰਮ ਕਰੋ ਜਾ ਕੇ।
ਜਾਓ ਤੁਸੀਂ, ਜ਼ਬਾਨ ਕਿੱਦਾਂ ਚਲਾਉਂਦੀ ਐ ਇਹ।
ਪਾਣੀ ਵੀ ਨੀ ਘੁੱਟ ਪੀਣ ਦਿੰਦੇ। ਮੰਮੀ ਚੱਲ ਤੇ ਗਈ ਹੈ ਨਵ ਕੋਲੋਂ, ਇਹ ਨਾ ਹੋਏ ਵੀ ਨਾ ਮੰਮੀ ਨੂੰ ਸਾਰਾ ਕੁਝ ਦੱਸ ਦੇ। ਉਦਾਂ ਮੈਂ ਸਮਝਾਇਆ ਤੇ ਹੈ ਹੀ ਨਾ ਵੀ ਨਾ ਦੱਸੀ, ਜੇ ਤੇ ਦੱਸਤਾ ਨਾ ਤੇ ਮੇਰੀ ਖੈਰ ਨਹੀਂ, ਮੈਨੂੰ ਨਹੀਂ ਮੰਮੀ ਨੇ ਛੱਡਣਾ।
ਨਵ ਪੁੱਤ, ਰੋਣ ਕੋ ਡਈ ਆ? ਆ ਲੈ ਪਾਣੀ ਪੀ ਲਾ।
ਜ਼ਹਿਰ ਹੈਗਾ ਤੇ ਉਹ ਲਿਆ ਦਿਓ ਮੈਨੂੰ, ਪਾਣੀ ਨਹੀਂ ਮੈਂ ਪੀਣਾ। ਮੇਰੇ ਲਾਗੋਂ ਨਾ ਚੱਲ ਜਾਓ ਤੁਸੀਂ।
ਮੈਨੂੰ ਲੱਗਦਾ ਵਾ ਰੱਬ ਨੇ ਮੇਰੀ ਸੁਣ ਲਈ ਆ। ਚੱਲ ਸ਼ੁਕਰ ਆ, ਗਲੋਂ ਫਾਹ ਲੱਥਾ। ਚੱਲ ਕੋਈ ਨਹੀਂ, ਬੋਲਦੀ ਆ ਤੇ ਬੋਲ ਲੈਣ ਦੇ ਇਹਨੂੰ। ਨਵ ਪੁੱਤ, ਕੀ ਦੱਸਿਆ ਡਾਕਟਰ ਨੇ? ਕੋਈ ਡਰਨ ਵਾਲੀ ਗੱਲ ਤੇ ਨਹੀਂ?
ਤੁਸੀਂ ਨਾ ਮੈਨੂੰ ਹੱਥ ਨਾ ਲਾਓ। ਡਾਕਟਰ ਨੇ ਕੀ ਦੱਸਣਾ ਵਾ, ਜਦੋਂ ਘਰ ਵਿੱਚ ਹੀ ਸੱਪ ਬੈਠੇ ਹੋਣ? ਮੇਰੀ ਮਾਂ ਹੀ ਮੇਰੀ ਦੁਸ਼ਮਣ ਬਣੀ ਹੈ ਤੇ ਹੋਰ ਕਿਸੇ ਨੇ ਕੀ ਕੋਈ ਦਾ ਸਾਥ ਦੇਣਾ ਵਾ?
ਨੀ ਕੀ ਅੱਖਾਂ ਤੇ ਪੱਟੀ ਵੱਜ ਗਈ ਏ ਤੇਰੀ? ਕੀ ਬੋਲੀ ਜਾਣ ਡਈ ਆ ਤੂੰ ਆਪਣੀ ਮਾਂ ਨੂੰ? ਹੈ ਕੋਈ ਹੋਸ਼ ਚ ਆ, ਅਕਲ ਦੀ ਗੱਲ ਕਰ ਕੋਈ।
ਤੁਸੀਂ ਨਾ ਮੇਰੇ ਲਾਗੋਂ ਚੱਲ ਜਾਓ, ਮੈਨੂੰ ਨਾ ਗੁੱਸਾ ਬੜਾ ਜੇ ਤੁਹਾਡੇ ਤੇ। ਇਹ ਨਾ ਹੋਏ ਮੈਂ ਭੁੱਲ ਜਾ ਕਿ ਤੁਸੀਂ ਮੇਰੀ ਮਾਂ ਹੋ।
ਲੈ ਪੁੱਤ, ਕਾਹਨੂੰ ਇਹੋ ਜਿਹੀਆਂ ਗੱਲਾਂ ਕਰਨੀ ਆ? ਹੈ ਮਾਂ ਨੇ ਮਾਂ ਹੀ ਰਹਿਣਾ ਵਾ। ਐਵੇਂ ਮਾਰਦੀ ਫਿਰਦੀ ਆ। ਵੇਖਾਂ ਹਾਂ, ਕਾਹਦਾ ਗੁੱਸਾ ਤੈਨੂੰ ਇੰਨਾ ਮੇਰੇ ਤੇ? ਕੀ ਗੱਲ ਹੋਈ ਆ? ਠੀਕ ਠਾਕ ਆ ਨਾ ਸਭ ਕੁਛ?
ਖੇ ਤੇ ਮੰਮੀ ਸਵਾਹ ਠੀਕ ਆ, ਜਿੱਥੇ ਤੇਰੇ ਵਰਗੀ ਮਾਂ ਹੋਏ ਨਾ, ਉੱਥੇ ਕੀ ਠੀਕ ਹੋਣਾ ਵਾ?
ਨੀ ਤੇਰਾ ਮਤਲਬ ਕੀ ਆ ਕਹਿਣ ਦਾ? ਕੀ ਬੋਲੀ ਆ ਤੂੰ? ਫੇਰ ਬੋਲ ਇੱਕ ਵਾਰੀ ਜਰਾ ਕੁ।
ਕਿ ਤੈਨੂੰ ਪਤਾ ਨਹੀਂ ਮੈਂ ਕੀ ਬੋਲਣ ਦੀ ਆ?
ਇੱਕ ਤਾਂ ਨਾ ਤੂੰ ਤੂੰ ਕਰਕੇ ਮੈਨੂੰ ਬੋਲਣ ਡੈ ਪਈ ਆ ਨਾ, ਮੈਨੂੰ ਸਮਝ ਨਹੀਂ ਆਉਂਦੀ ਤੂੰ ਕਹਿਣਾ ਕੀ ਚਾਹੁਣ ਡਈ ਆ।
ਸ਼ੁਕਰ ਕਰ ਅੱਜ ਮੈਂ ਤੈਨੂੰ ਤੂੰ ਹੀ ਕਰਨ ਦੀ ਆ, ਮੈਂ ਕੁਝ ਹੋਰ ਨਹੀਂ ਕਹਿਣ ਦੀ। ਜਿੰਨਾ ਮੈਨੂੰ ਗੁੱਸਾ ਵਾ ਨਾ, ਮੇਰਾ ਤੇ ਜੀ ਕਰਦਾ ਫੜ ਕੇ ਤੇ ਕੁਛ ਕਰ ਹੀ ਦਵਾਂ ਤੁਹਾਨੂੰ।
ਤੇ ਕਰਦੇ, ਤੇਰੇ ਸਾਹਮਣੇ ਬੈਠੀ ਆ। ਨੀ ਮਾਰਦੇ ਮੈਨੂੰ, ਗਲ ਘੁੱਟ ਦੇ ਮੇਰਾ ਹੋਣੀਏ, ਲਾਗੇ ਸ਼ਾਗੇ ਪਤਾ ਲੱਗ ਜੇ।
ਓਦਾਂ ਵੀ ਭਲਾ ਕਿਸੇ ਨੂੰ ਪਤਾ ਲੱਗਣਾ ਨੀ ਨਾ ਜਿਹੜੀਆਂ ਕਰਤੂਤਾਂ ਤੁਸੀਂ ਕੀਤੀਆਂ ਨੇ, ਮੇਰਾ ਘਰ ਬਰਬਾਦ ਕਰਕੇ ਰੱਖਤਾ ਵਾ। ਮਾਵਾਂ ਤੇ ਬੜੀਆਂ ਵੇਖੀਆਂ, ਪਰ ਤੁਹਾਡੇ ਵਰਗੀ ਨਹੀਂ ਮੈਂ ਵੇਖੀ ਕੋਈ ਵੀ, ਜਿਹੜੇ ਆਪਣੀ ਧੀ ਦਾ ਘਰ ਹੀ ਬਰਬਾਦ ਕਰਨ ਤੇ ਤੁਲੀ ਹੋਏ।
ਹਾਂ, ਕੀ ਬੋਲੀ ਜਾਣ ਡਈ ਆ? ਦਵਾਈ ਲੈ ਕੇ ਆਈ ਆ।
ਭੋਲੀ ਤੇ ਵੇਖ ਐ ਬਣਨ ਦੀ ਕਿ ਜਿੱਦਾਂ ਤੈਨੂੰ ਤੇ ਕੁਛ ਪਤਾ ਨਹੀਂ ਹੁੰਦਾ। ਸਭ ਕੁਝ ਕਰਨ ਵਾਲੀ ਮਾਂ ਤੂੰ ਆ, ਤੂੰ ਮੇਰੀ ਜ਼ਿੰਦਗੀ ਬਰਬਾਦ ਕਰਕੇ ਰੱਖਤੀ ਏ।
ਨਵ, ਥੋੜਾ ਜਿਹਾ ਅਕਲ ਨਾਲ ਬੋਲ ਪੁੱਤ। ਤੂੰ ਤਾਂ ਦਵਾਈ ਲੈਣ ਗਈ ਸੀ, ਤੂੰ ਆਹ ਗੱਲਾਂ ਕੀ ਕਰਨ ਡਿਆ ਪਈ ਵਿੱਚ ਹੀ? ਮੈਂ ਤਾਂ ਤੈਨੂੰ ਰਾਜੀ ਬਾਜੀ ਪੁੱਛਣ ਡਈ ਆ ਤੇ ਤੂੰ ਮੇਰਾ ਸਿਰ ਪਾੜਨ ਨੂੰ ਤਿਆਰ ਹੋ ਗਈ ਆ।
ਸ਼ੁਕਰ ਕਰ ਪਾੜਿਆ ਨਹੀਂ ਆ। ਮੇਰੇ ਤੇ ਜਿਗਰ ਦੇ ਅੰਦਰ ਸਿਰ 'ਚ ਕੁਝ ਮਾਰਦੀ।
ਹਾਏ। ਹਾਏ ਮੇਰੇ ਰੱਬਾ।
ਜਾਂ ਮੈਂ ਮਰ ਜਾਂ ਤੇ ਤੁਸੀਂ ਮਰ ਜਾਓ।
ਮੈਂ ਤਾਂ ਕਹਿੰਦੀ ਰੱਬਾ ਮੈਨੂੰ ਹੀ ਮਾਰ ਦੇ, ਮੈਨੂੰ ਚੁੱਕ ਲਾ। ਆਹ ਸਭ ਕੁਝ ਵੇਖਾਂ ਤੇਰੇ ਨਾਲ ਕੀ ਸੀ।
ਹੁਣ ਚੁੱਕਣ ਦਾ ਕੀ ਫਾਇਦਾ? ਹੁਣ ਪਹਿਲਾਂ ਚੁੱਕਿਆ ਨਾ ਸ਼ਾਇਦ ਮੇਰੀ ਜ਼ਿੰਦਗੀ ਬਚ ਜਾਂਦੀ, ਮੇਰਾ ਘਰ ਵੀ ਬਚ ਜਾਂਦਾ। ਹੁਣ ਤੇ ਰੱਬ ਮੈਨੂੰ ਚੁੱਕ ਲੇ ਨਾ ਫੇਰ ਹੀ ਆ ਚੰਗਾ, ਨਾਲੇ ਸੌਖੇ ਹੋ ਜਾਓਗੇ ਤੁਸੀਂ ਵੀ।
ਮੈਨੂੰ ਨਾ ਸਿੱਧਾ ਸਿੱਧਾ ਦੱਸ, ਤੂੰ ਕਹਿਣਾ ਕੀ ਚਾਹੁਣ ਡਈ ਆ? ਆਹ ਕਿ ਡਈ ਘੁਮਾ ਫਿਰਾ ਕੇ ਗੱਲਾਂ ਕਰਨ।
ਜੇ ਫਿਰ ਸੱਚ ਸੁਣਨਾ ਚਾਹੁੰਦੇ ਹੋ ਨਾ ਤਾਂ ਸੁਣੋ ਫਿਰ। ਤੁਸੀਂ ਧੋਖੇ ਨਾਲ ਤਲਾਕ ਦੇ ਸਾਈਨ ਕਰਾਏ ਨਾ ਮੇਰੇ ਕੋਲੋਂ।
ਨੀ ਤੈਨੂੰ ਕਿਹੜੇ ਕੰਜਰ ਨੇ ਕਹਿਤਾ?
ਉਹਨਾਂ ਨੇ, ਜਿਨ੍ਹਾਂ ਨੂੰ ਤੁਸੀਂ ਮੇਰੇ ਕੋਲੋਂ ਸਾਈਨ ਕਰਵਾ ਕੇ ਤੇ ਪੇਪਰ ਘਲਾਏ ਆ।
ਕਿੱਦਾਂ ਦੀਆਂ ਗੱਲਾਂ ਕਰੀ ਜਾਨੀ ਆ ਤੂੰ?
ਕਿੱਦਾਂ ਦੀਆਂ ਗੱਲਾਂ ਕਰਨ ਦੀ ਆ ਮੈਂ? ਤੁਸੀਂ ਧੋਖੇ ਨਾਲ ਮੇਰੇ ਕੋਲ ਸਾਈਨ ਕਰਵਾਏ ਸੀ ਨਾ, ਉਹੋ ਜਿਹੀ ਸ਼ਦੈਣ ਮੈਂ ਜਿਹੜੀ ਤੁਹਾਡੇ ਮਗਰ ਲੱਗ ਕੇ ਤੇ ਉਸੇ ਵੇਲੇ ਸਾਈਨ ਕਰਤੇ। ਸਗੋਂ ਪੜ੍ਹਦੀ ਤੇ ਫੇਰ ਪੇਪਰਾਂ ਦੇ ਸਾਈਨ ਕਰਦੀ।
ਨਾ
ਦਿਮਾਗ ਖਰਾਬ ਹੋ ਗਿਆ ਨਾਲੇ ਤੁਹਾਡਾ ਵੀ। ਪਤਾ ਨਹੀਂ ਤੁਸੀਂ ਕੀ ਸੋਚਦੇ ਰਹਿੰਦੇ ਹੋ।
ਉਹ ਕਿੱਥੇ ਮਿਲ ਪਏ ਤੈਨੂੰ?
ਉਹ ਮੈਨੂੰ ਕਿਤੇ ਨਹੀਂ ਮਿਲੇ, ਮੈਂ ਗਈ ਉਹਨਾਂ ਨੂੰ ਮਿਲਣ ਵਾਸਤੇ।
ਅੱਛਾ, ਉਹਨਾਂ ਨੂੰ ਮਿਲਣ ਵਾਸਤੇ ਤੂੰ ਨਹੀਂ ਗਈ, ਤੈਨੂੰ ਉਹ ਲੈ ਕੇ ਗਈ ਹੈ ਚਲਾਕੋ। ਇਹਦੀਆਂ ਫੰਡੀਆਂ ਨੂੰ ਤਾਂ ਮੈਂ ਅੱਗ ਲਾਉਣੀ ਆ ਹੁਣ ਜਰਾ।
ਮੰਮੀ ਚੁੱਪ ਕਰਕੇ ਨਾ ਇੱਥੇ ਬਹਿ ਜਾਓ। ਮੇਰਾ ਘਰ ਤੇ ਤੁਸੀਂ ਬਰਬਾਦ ਕਰਤਾ, ਤੁਹਾਡੇ ਗਾੜੀ ਜੋੜੇ ਹੱਥ, ਹੁਣ ਮੇਰੇ ਭਰਾ ਦਾ ਘਰ ਵਸਦਾ ਰਹਿਣ ਦਿਓ।
ਕਿੱਦਾਂ ਵਸਦਾ ਰਹਿੰਦਾ ਘਰ? ਇਹ ਪਵਾੜੇ ਪਾਉਣੇ ਜਿੰਨਾ ਚਿਰ ਇਹ ਘਰ ਚ ਰਹੀ ਨਾ, ਸਾਡਾ ਘਰ ਨਹੀਂ ਵਸ ਸਕਦਾ। ਇਹਨੂੰ ਤਾਂ ਮੱਤ ਦੇਣੀ ਪੈਣੀ ਅੱਜ, ਵੇਖੀ ਸਹੀ।
ਆਪਣੀ ਗਲਤੀ ਨਾ ਕਦੇ ਮੰਨਿਓ ਵੀ ਮੇਰੀ ਵੀ ਕੋਈ ਗਲਤੀ ਹੈਗੀ ਆ। ਸਭ ਕੁਝ ਕਰਕੇ ਆਪ ਤੇ ਦੂਜਿਆਂ ਨੇ ਥੋਪ ਦੇਣਾ ਹੁੰਦਾ ਵੀ ਸਾਰੀ ਗਲਤੀ ਉਹਨਾਂ ਦੀ ਆ।
ਮੈਂ ਗਲਤ ਕੀਤਾ ਕੀ ਹੈ, ਮੈਨੂੰ ਸਮਝ ਨਹੀਂ ਆਉਂਦੀ।
ਤੁਸੀਂ ਸਹੀ ਵੀ ਕੀ ਕੀਤਾ ਵਾ? ਕੀ ਨਹੀਂ ਹੈਗਾ ਉੱਥੇ, ਸਭ ਕੁਝ ਹੈਗਾ ਹੀ। ਇੱਕ ਬਾਹਰ ਦੇ ਚੱਕਰ 'ਚ ਤੁਸੀਂ ਮੇਰੀ ਜ਼ਿੰਦਗੀ ਬਰਬਾਦ ਕਰਕੇ ਰੱਖਤੀ ਨਾ, ਮੈਨੂੰ ਕਾਹੇ ਪਾਸੇ ਜੋਗੀ ਨਹੀਂ ਛੱਡਿਆ।
ਪੁੱਤ ਹੱਥ ਚੜਾ ਲਾ ਮੇਰੇ ਕੋਲ।
ਪੁੱਤ ਨਾ ਮੈਨੂੰ ਕਹੋ।
ਆਪਣੀ ਮਾਂ ਨੂੰ ਇੰਨੀ ਗਲਤ ਵੀ ਨਾ ਕਹਿ, ਇੰਨੀ ਗਲਤ ਨੀ ਗੀ ਪੁੱਤ ਮੈਂ ਜਿੰਨਾ ਤੂੰ ਮੈਨੂੰ ਕਹਿਣ ਡਈ ਆ। ਮੈਂ ਤਾਂ ਤੇਰਾ ਹੀ ਭਲਾ ਸੋਚਦੀ ਸੀਗੀ।
ਸਵਾਹ ਭਲਾ ਸੋਚਿਆ ਮੇਰਾ? ਭਲਾ ਸੋਚਦਿਆਂ ਸੋਚਦਿਆਂ ਨੇ ਸਭ ਕੁਝ ਬਰਬਾਦ ਕਰਕੇ ਤੇ ਰੱਖਤਾ ਵਾ, ਤੇ ਹੁਣ ਉਹਨਾਂ ਦੇ ਮਗਰ ਪੈ ਗਏ ਹੋ। ਤੁਹਾਨੂੰ ਤਾਂ ਓਦਾਂ ਨੀ ਕੋਈ ਹੱਸਦਾ ਵਸਦਾ ਚੰਗਾ ਲੱਗਦਾ।
ਤੂੰ ਨਾ ਇੱਕ ਮਿੰਟ ਬਹਿ ਇੱਥੇ, ਆਉਣੀ ਆ ਹੁਣੇ ਮੈਂ।
ਮੇਰੀ ਮੰਮੀ ਗੱਲ ਸੁਣ ਲਓ, ਜੇ ਭਾਬੀ ਨੂੰ ਕੁਝ ਕਿਹਾ ਤੇ ਫਿਰ ਵੇਂਹਦੇ ਰਹੋ ਅੱਜ ਇਹ ਘਰ ਵਿੱਚ ਬਣਦਾ ਕੀ ਆ।
ਨਵ, ਥੋੜਾ ਜਿਹਾ ਹੌਲੀ ਬੋਲ, ਮੈਂ ਕੁਛ ਨਹੀਂ ਕਹਿੰਦੀ ਉਹਨੂੰ। ਪਾਣੀ ਪੀ ਲੈ ਮੇਰੀ ਧੀ।
ਮੈਂ ਨੀ ਪਾਣੀ ਪੀਣਾ, ਮੇਰੇ ਸਿਰ 'ਚ ਪਾ ਦਿਓ ਜਾਂ ਚੁੱਕ ਕੇ ਲੈ ਜਾਓ ਇੱਥੋਂ, ਮੈਂ ਰੋੜ ਦੇਣਾ ਜੇ ਨਹੀਂ ਤੇ।
ਚੱਲ ਤੂੰ ਆਰਾਮ ਕਰ, ਹੈਂ? ਤੂੰ ਓਦਾਂ ਹੀ ਨਾ ਜ਼ਿਆਦਾ ਖਪਣ ਡਈ ਆ, ਆਰਾਮ ਕਰ ਲੈ ਘੜੀ, ਆਉਣੀ ਆ ਮੈਂ।
ਆਰਾਮ ਕਰ। ਜਿਹਦਾ ਘਰ ਬਰਬਾਦ ਹੋ ਗਿਆ ਹੋਏ ਉਹਨੂੰ ਆਰਾਮ ਸੁੱਝਦਾ ਵਾ?
ਚਲੋ ਠੀਕ ਆ, ਮੈਂ ਬਾਅਦ ਚ ਗੱਲ ਕਰਦੀ ਤੁਹਾਡੇ ਨਾਲ। ਮੰਮੀ ਨੇ ਰੌਲਾ ਹੀ ਬੜਾ ਪਾਇਆ ਵਾ, ਪਤਾ ਨੀ ਕੀ ਹੋ ਗਿਆ। ਇਹ ਨਾ ਹੋਏ ਵੀ ਨਵ ਨੇ ਮੰਮੀ ਨੂੰ ਸਾਰਾ ਕੁਝ ਦੱਸਤਾ ਹੋਏ, ਕੀ ਬਣੂਗਾ ਹੁਣ? ਵੇਖਾਂ ਭਲਾ ਜਾ ਕੇ।
ਇੱਧਰ ਹੋ ਨੀ ਵੱਡੀਏ ਚਲਾਕੇ, ਪੈ ਗਈ ਤੇਰੇ ਕਲੇਜੇ ਠੰਡ। ਤੈਨੂੰ ਤਾਂ ਮੈਂ ਅੱਜ ਨਾ ਘਰ ਰਹਿਣ ਹੀ ਨਹੀਂ ਦੇਣਾ।
ਮੰਮੀ, ਕੀ ਹੋ ਗਿਆ ਵਾ?
ਵੇਖੀ ਸਹੀ ਤੂੰ। ਮੰਮੀ, ਕੀ ਹੋਣ ਡਿਆ ਵਾ? ਮੇਰੀ ਧੀ ਨੂੰ ਉਹਨਾਂ ਦੇ ਘਰ ਲੈ ਕੇ ਗਈ ਵੀ ਤੈਨੂੰ ਪੈ ਗਈ ਠੰਡ, ਤੈਨੂੰ ਕੀ ਚਾਹੁੰਦੀ ਆ ਤੂੰ?
ਕਿੱਥੇ ਮੰਮੀ ਮੈਂ ਲੈ ਕੇ ਗਈ? ਆਪਾਂ ਤੇ ਕਿਤੇ ਨਹੀਂ ਗਏ, ਆਪਾਂ ਤੇ ਦਵਾਈ ਲੈਣ ਗਏ ਹਾਂ।
ਮੈਨੂੰ ਉਹਨੇ ਸਭ ਕੁਝ ਦੱਸਤਾ ਵਾ।
ਠੀਕ ਆ, ਤੇਰਾ ਕੀ ਇਰਾਦਾ ਸੀਗਾ ਵੀ ਮੈਂ ਜੋ ਮਰਜ਼ੀ ਕਰ ਲੂੰਗੀ ਤੇ ਮੰਮੀ ਨੂੰ ਪਤਾ ਨਹੀਂ ਲੱਗਣਾ? ਤੇਰਾ ਸਾਰਾ ਝੂਠ ਸਾਹਮਣੇ ਆ ਗਿਆ ਹੁਣ ਮੇਰੇ।
ਮੰਮੀ, ਮੇਰੀ ਗੱਲ ਸੁਣ ਲਓ, ਝੂਠ ਮੇਰਾ ਨਹੀਂ ਸਾਹਮਣੇ ਆਇਆ, ਤੁਹਾਡਾ ਆਇਆ ਵਾ। ਆਪਣੇ ਆਪ ਨੂੰ ਕੋਸੋ ਜੇ ਕੋਸਣਾ ਵਾ, ਮੈਨੂੰ ਆਣ ਕੇ ਨਾ ਕਹੋ।
ਅੱਛਾ, ਤੇਰਾ ਇਰਾਦਾ ਪਤਾ ਕੀ ਆ ਵੀ ਨਾ ਮਾਵਾਂ ਧੀਆਂ ਚ ਪਾਦਾ ਫੇਕ ਤੇ ਮੈਂ ਕਰੂੰਗੀ ਇਸ ਘਰ ਵਿੱਚ ਰਾਜ। ਵੀ ਤੈਨੂੰ ਤੇ ਮੈਂ ਦੱਸ ਹੀ ਦਵਾਂ ਤੈਨੂੰ ਇੱਕ ਵਾਰੀ, ਹੈ ਤੈਨੂੰ ਨੀ ਮੈਂ ਇਸ ਘਰ 'ਚ ਰਹਿਣ ਦੇਣਾ, ਵੇਖੀ ਸਹੀ ਤੂੰ।
ਮੰਮੀ, ਕੀ ਕਰਦੇ ਹੋ? ਛੱਡੋ ਮੰਮੀ, ਕੀ ਹੋਣ ਡਿਆ ਤੁਹਾਨੂੰ? ਦਿਮਾਗ ਖਰਾਬ ਹੋ ਗਿਆ ਤੁਹਾਡਾ?
ਨਹੀਂ, ਮੇਰਾ ਦਿਮਾਗ ਨਹੀਂ ਖਰਾਬ ਹੋਇਆ, ਦਿਮਾਗ ਤੇ ਮੇਰਾ ਹੁਣ ਸਹੀ ਹੋਇਆ ਵਾ। ਜਿਹੜਾ ਤੂੰ ਭੱਜ ਕੇ ਆ ਗਈ, ਤੈਨੂੰ ਫਿਰ ਵੀ ਆਪਣੇ ਘਰ ਰੱਖ ਲਿਆ, ਤੈਨੂੰ ਉਦੋਂ ਧੱਕੇ ਮਾਰ ਮਾਰ ਬਾਹਰ ਕੱਢ ਦਿੰਦੀ ਨਾ।
ਕੱਢ ਦੇਣਾ ਸੀ, ਮੇਰੀ ਵੀ ਕਿਸਮਤ ਬਚ ਜਾਂਦੀ।
ਵੱਜ ਜਾਂਦੀ ਤੇਰੀ ਕਿਸਮਤ, ਪੁਆੜੇ ਪਾਉਣੇ ਤੇ ਰੱਖਣਾ ਕਿੰਨੇ ਸੀ? ਤੇਰੀ ਮਾਂ ਤੇ ਤੈਨੂੰ ਘਰ ਵੜ ਕੇ ਰਾਜੀ ਨਹੀਂ ਆ।
ਤੁਸੀਂ ਜਿਹੜੇ ਉਹਦੇ ਕੋਲ ਧੋਖੇ ਨਾਲ ਸਾਈਨ ਕਰਾਏ ਸੀ ਨਾ, ਉਹਨੂੰ ਪਤਾ ਲੱਗ ਗਿਆ ਵਾ। ਹਾਂ, ਆਪਾਂ ਉਧਰੋਂ ਹੀ ਆਏ ਆ, ਉੱਥੇ ਗਏ ਆ ਆਪਾਂ। ਮੈਨੂੰ ਨਵ ਨੇ ਕਿਹਾ ਸੀ ਵੀ ਭਾਬੀ ਜੀ ਮੇਰੇ ਨਾਲ ਚੱਲੋ, ਤੇ ਅਸੀਂ ਗਏ ਆ। ਮੈਂ ਤੁਹਾਡੇ ਵਾਂਗੂ ਝੂਠ ਨਹੀਂ ਮਾਰਦੀ। ਤੇ ਦੂਜੀ ਗੱਲ, ਨਵ ਮੰਮੀ ਉੱਥੇ ਜਾਣਾ ਚਾਹੁੰਦੀ ਆ, ਠੀਕ ਆ ਨਾ? ਉਹਦੇ ਵੱਲ ਵੇਖ ਕੇ ਮੇਰੇ ਕੋਲ ਰਿਹਾ ਨਹੀਂ ਗਿਆ, ਮੈਨੂੰ ਤਰਸ ਆ ਗਿਆ ਤੇ ਮੈਂ ਉਹਦੇ ਨਾਲ ਚਲ ਗਈ ਆ। ਤੁਸੀਂ ਤੇ ਏਦਾਂ ਦੇ ਹੋ, ਤੁਹਾਨੂੰ ਉਹਦੇ ਵੱਲ ਵੇਖ ਕੇ ਤਰਸ ਵੀ ਨਹੀਂ ਆਉਂਦਾ। ਤੁਹਾਡੀ ਤੇ ਫਿਰ ਵੀ ਧੀ ਆ, ਕਿੰਨਾ ਜ਼ਾਲਮ ਦਿਲ ਆ ਤੁਹਾਡਾ।
ਹਾਂ, ਮੇਰਾ ਜਨਮ ਦਿਲ ਤੂੰ ਅਜੇ ਵੇਖਿਆ ਕਿੱਥੇ ਆ? ਮਾਰ ਕੇ ਚਪੇੜ ਤੇਰਾ ਬੂਥਾ ਦੂਜੇ ਪਾਸੇ ਲਾ ਦੂੰਗੀ। ਜ਼ਬਾਨ ਕਿੱਦਾਂ ਚਲਾਉਂਦੀ ਆ ਇਹ! ਤੈਨੂੰ ਮੈਂ ਕਿਹਾ ਕਿ ਕੰਟਰੋਲ ਵਿੱਚ ਆ ਜਾ, ਕੰਟਰੋਲ ਵਿੱਚ।
ਹਾਂ, ਹੀ ਕਸਰ ਬਾਕੀ ਆ ਨਾ ਤੇ ਮਾਰ ਲੋ ਚਪੇੜਾਂ ਤੇ ਉਹਨੂੰ ਸੁਖੀ ਰਹਿਣ ਦੋ।
ਲੈ, ਚਪੇੜਾ ਨਹੀਂ, ਤੈਨੂੰ ਮੈਂ ਘਰੋਂ ਬਾਹਰ ਕੱਢਣਾ ਅਜੇ।
ਕੱਢ ਦੋ, ਹੋਰ ਕੀ ਕਰ ਲੋਗੇ? ਹੋਰ ਕੁਛ ਆਉਂਦਾ ਵੀ ਹੈ ਕਰਨਾ ਤੁਹਾਨੂੰ?
ਤੇ ਤੇਰਾ ਥਾਂ ਟਿਕਾਣਾ ਕਿਹੜਾ, ਕਿੱਥੇ ਮਰੇਂਗੀ ਜਾ ਕੇ?
ਕੋਈ ਨੀ, ਮੈਂ ਜਿੱਥੇ ਮਰਜ਼ੀ ਮਰਾਂ, ਤੁਸੀਂ ਉਹਨੂੰ ਤੇ ਚੈਨ ਨਾਲ ਰਹਿਣ ਦਿਓ, ਫਿਰ ਮੈਨੂੰ ਕੱਢ ਕੇ ਕਸਰ ਪੈ ਜਾਊ ਤੁਹਾਨੂੰ।
ਜ਼ਬਾਨ ਵੇਖ ਇਹਦੀ, ਮਾਸਾ ਅਕਲ ਨਹੀਂ ਆਈ ਕਿਤੇ। ਮਰ ਜਾ, ਤੁਹਾਡੇ ਵਾਸਤੇ ਡਈ ਹਾਂ ਵੀ ਕਿਤੇ ਬਾਹਰ ਚਲ ਜੂਗੀ ਤੇ ਤੁਹਾਨੂੰ ਵੀ ਲੈ ਜੂ ਕਿਤੇ, ਤੁਹਾਡਾ ਵੀ ਸਿਆਪਾ ਹੋ ਜਾਊਗਾ।
ਹਾਏ ਮੰਮੀ, ਕਿੱਦਾਂ ਦੀ ਸੋਚਣੀ ਤੁਹਾਡੀ, ਉਹਦੀ ਜ਼ਿੰਦਗੀ ਬਰਬਾਦ ਕਰਕੇ ਤੇ ਸਾਨੂੰ ਬਾਹਰ ਭੇਜਣ ਦੇ। ਲੱਖ ਲਾਹਨਤ ਤੁਹਾਡੇ ਵਰਗੀ ਮਾਂ ਤੇ।
ਕੀ ਗੱਲ ਆ ਨੀ, ਕਿੱਦਾਂ ਬੋਲਦੀ ਆ? ਹੈ, ਕਿੱਦਾਂ ਬੋਲਦੀ? ਤੇਰੀ ਮੈਂ ਗੁੱਤ ਜੀ ਭੁਆ ਕੇ ਤੇਰੀ ਅੱਜ ਮੈਂ ਤੈਨੂੰ।
ਮੰਮੀ, ਮੇਰੇ ਵਾਲ ਛੱਡੋ।
ਬੋਲਦੀ ਬੋਲਦੀ ਕਿੱਦਾਂ ਤੂੰ? ਬੋਲ ਫੇਰ, ਬੋਲ ਇੱਕ ਵਾਰੀ ਫੇਰ, ਕਹਿ ਲੱਖ ਲਾਹਨਤ। ਤੈਨੂੰ ਸ਼ਰਮ ਨਹੀਂ ਆਉਂਦੀ? ਮਾਰਾਂ ਚਪੇੜ ਤੇਰੇ ਬੂਥੇ ਤੇ ਰੱਖ ਕੇ ਤੇਰੇ ਤੇ। ਬੋਲ ਹੁਣ ਫੇਰ।
ਮੰਮੀ, ਛੱਡ ਦੋ ਵਾਲ।
ਨਹੀਂ ਛੱਡਦੀ, ਕਰ ਲੈ ਜੋ ਕਰਨਾ ਅੱਜ ਤੂੰ। ਹੈ, ਕਰ ਆਪਣੇ ਪੇਕਿਆਂ ਨੂੰ ਫੋਨ ਹੁਣ, ਲਾ ਉਹਨਾਂ ਨੂੰ ਫੋਨ ਵੀ ਸੱਸ ਮੇਰੀ ਨੇ ਫੜੀ ਆ ਗੁੱਤ ਮੇਰੀ, ਛਡਾਓ ਆਣ ਕੇ।
ਨਾ
ਜੇ ਕਰ ਫੋਨ ਹੁਣ।
ਮੰਮੀ, ਮੇਰੇ ਵਾਲ ਛੱਡੋ, ਮੈਨੂੰ ਪੀੜ ਹੋਣ ਡਈ ਆ।
ਨਹੀਂ, ਬੋਲ ਹੁਣ, ਕੱਢ ਜ਼ਬਾਨ ਚ ਲਫ਼ਜ਼ ਜਿਹੋ ਜਿਹੜੇ ਪਹਿਲਾਂ
ਲੈ ਡੈਡੀ, ਆ ਕੀ ਬਣ
ਗੱਲ
ਕੱਢਣ ਡਈ ਸੀਗੀ।
ਗਿਆ?
ਸੁਣ, ਕੱਲ ਹੀ ਮਰ ਚਲੇ ਲੜ
ਹੈ,
ਕੀ ਹੋਇਆ ਵਾ?
ਮੈਂ ਤੁਹਾਨੂੰ।
ਤੁਸੀਂ ਕੀ ਗਲੀ ਦੇ ਵਿੱਚ ਤਮਾਸ਼ਾ ਲਾਇਆ? ਅੰਦਰ ਵੜ ਕੇ ਨਹੀਂ ਗੱਲ ਹੁੰਦੀ ਤੁਹਾਡੇ ਕੋਲ?
ਮੈਂ ਤਮਾਸ਼ਾ ਲਵਾਇਆ? ਤੁਹਾਡੀ ਮਾਂ ਨੇ ਲਾਇਆ ਵਾ।
ਜ਼ਬਾਨ ਵੇਖ ਇਹਦੀ। ਚੁੱਪ ਕਰ ਜਾ, ਮੈਂ ਦੱਸਿਆ ਹੀ, ਮੈਂ ਜ਼ਬਾਨ ਖਿੱਚ ਦੇਣੀ ਤੇਰੀ।
ਖਿੱਚ ਲਓ, ਹੋਰ ਕੀ ਰਹਿ ਗਿਆ ਕਰਨਾ ਬਾਕੀ? ਵੇਖਣ ਦੇ ਹੋ ਡੈਡੀ ਹੁਣ ਕੀ
ਖਿੱਚ ਲੋ।
ਉਹ ਚੱਲ ਅੰਦਰ ਵੜ ਕੇ
ਕਰਨ?
ਮੇਰੀ ਗੱਲ ਸੁਣ ਲਓ ਪਹਿਲੋਂ, ਇੱਕ ਪਿੰਡ ਛੱਡ ਕੇ ਅੱਗੇ ਆਏ ਆ, ਹੁਣ ਇੱਥੋਂ ਵੀ ਨਿਕਲਣਾ ਵਾ ਹੈ?
ਗੱਲ ਕਰ ਲੋ।
ਤੇਰਾ ਨੀ ਦਿਮਾਗ ਕੰਮ ਕਰਦਾ? ਜੀ ਮਾਰਾ ਮੁੱਕੀ ਤੇਰੇ ਵੜ ਕੇ ਦਨਾੜ।
ਚੱਲ ਘਰ ਵੜ।
ਮੰਮੀ, ਉੱਠੋ ਤਾਂ, ਚਾਹ ਬਣਾਵਾਂ ਮੈਂ?
ਚਾਹ ਨੂੰ ਨਹੀਂ ਮੇਰਾ ਜੀ ਕਰਨ ਡਿਆ।
ਤੇ ਦੱਸ ਹੁਣ ਮੂੰਹ ਕਿਉਂ ਬਣਾ ਕੇ ਬਹਿ ਗਏ ਜੇ? ਹੁਣ ਕੀ ਹੋਣਾ ਏਦਾਂ?
ਹੁਣ ਮੈਨੂੰ ਲੰਮੇ ਵੀ ਪੈਣ ਦੇਣਾ ਵਾ ਕਿ ਨਹੀਂ ਪੈਣ ਦੇਣਾ? ਤੂੰ ਇਹ ਚਾਹੁੰਦੀ ਹੋਣੀ ਵੀ ਉੱਠ ਕੇ ਬਾਹਰ ਚੱਲ ਜੇ।
ਤੇ ਨਹੀਂ, ਟੈਨਸ਼ਨ ਕਾਹਦੀ ਲੈਣ ਡਏ ਹੁਣ ਤੁਸੀਂ, ਹੈਂ?
ਟੈਨਸ਼ਨ ਦਾ ਤਾਂ ਹੁਣ ਮੈਨੂੰ ਪਤਾ ਜਾਂ ਮੇਰੇ ਰੱਬ ਨੂੰ ਪਤਾ। ਤੈਨੂੰ ਕੀ ਲੱਗੇ? ਤੇਰੇ ਤੇ ਕਿਤੇ ਕੰਨ ਤੇ ਜੂੰ ਨਹੀਂ ਸਰਕਣ ਡਈ ਹੈਗੀ।
ਹੱਦ ਹੋ ਗਈ ਤੁਹਾਡੇ ਵਾਲੀ। ਤੇ ਹੁਣ ਡੈਡੀ ਹੁਣਾਂ ਨੂੰ ਆ ਲੈਣ ਦੋ ਹਾਂ, ਤੇ ਮੁੜ ਕੇ ਡੈਡੀ ਨੂੰ ਲੈ ਕੇ ਜਾਇਓ ਤੇ ਰਿਪੋਰਟ ਕਰਾ ਕੇ ਆਓ।
ਵੱਡੇ ਵੱਡੇ ਕੰਮਾਂ ਨੂੰ ਪੈ, ਹੋਰ ਖਲਾਰਾ ਪੈ ਜੇ, ਕਿਤੇ ਇਹ ਨਾ ਆਖੀਂ ਵੀ ਦੱਬ ਘੁੱਟ ਹੋ ਜੇ।
ਨਹੀਂ, ਦੱਬ ਘੁੱਟ ਕਾਹਦੀ ਹੋਣੀ ਆ, ਹੈਂ? ਮਾਤਾ ਸੋਨਾ ਸਾਰਾ ਲੈ ਗਈ ਅਗਲੀ, ਅਗਲੀ ਤਾਂ ਨੀ ਤੇਰੀ ਬਣੀ। ਹੁਣ ਪਤਾ ਕਿਸ ਮਾਰ ਨੂੰ ਆਈ ਸੀਗੀ ਵੀ ਆਹ ਜਿਹੜੀ ਪੈਲੀ ਆ, ਇਹ ਚੋਂ ਹਿੱਸਾ ਲਵਾਂ।
ਹਾਏ ਰੱਬਾ, ਕਿੱਥੋਂ ਤੱਕ ਸੋਚਣ ਡਈ ਆ? ਐਡੇ ਅਸੀਂ ਕੱਚੇ ਕੂਲੇ ਆ ਵੀ ਉਹਨੂੰ ਪੈਲੀ ਦਾ ਵੀ ਹਿੱਸਾ ਦੇ ਦਾਂਗੇ?
ਮੰਮੀ, ਤੂੰ ਨਾ ਜਾਣ ਦੇ ਗੱਲਾਂ, ਅੱਗੇ ਇੰਨਾ ਕੁਝ ਕਰ ਗਈ ਆ, ਤਾਂ ਨੀ ਤੁਹਾਡੇ ਕੋਲ ਕੁੱਖ ਹੋਇਆ, ਤਾਂ ਹੀ ਤੈਨੂੰ ਕਹਿੰਦੇ ਆ ਵੀ ਸਾਡੀ ਪੈਲੀ ਸਾਡੇ ਨਾਂ ਕਰਾ ਦੇ।
ਹਾਏ।
ਹੁਣ ਤਾਂ ਸਾਡੇ ਵੀ ਗਰੀਬਾਂ ਦੇ ਰਗੜਾਂ ਕੁੱਟਣੀਆਂ ਤੁਸੀਂ।
ਨੀ ਕੋਈ ਸ਼ਰਮ ਹਯਾ ਹੈਗੀ ਆ ਕੋਈ? ਕਿਤੇ ਤੇਰੇ ਲਾਗੋਂ ਦੀ ਅਕਲ ਲੰਘੀ ਆ? ਅਜੇ ਵੀ ਪੈਲੀ ਨੂੰ ਰੋਈ ਜਾਨੀ ਆ ਕਿ ਲੈਣਗੇ ਜਾਨ ਛੱਡ ਛੱਡ ਸਾਡੀ।
ਤੇ ਨਹੀਂ ਰੋਵਾਂ ਨਾ, ਜਿੱਦਾਂ ਉਹ ਕੰਮ ਕਰਨ ਡਈ ਆ ਨਾ, ਸਭ ਕੁਛ ਲੈ ਜਾਣਾ ਹੁਣ ਇੱਥੋਂ।
ਮੈਂ ਤੇ ਬੜੀ ਦੁਖੀ, ਮੇਰਾ ਤੇ ਜੀ ਕਰਦਾ ਕੁਛ ਖਾ ਕੇ ਮਰ ਜਾਂ ਤੇਰੇ ਦੁੱਖੋਂ। ਇਹ ਕੌਣ ਖੱਤੇ ਨੀ ਮੈਨੂੰ ਜੀਣ ਦਿੰਦੇ, ਇੱਕ ਤੂੰ ਨੀ ਮੈਨੂੰ ਘਰ ਖਲੋਣ ਦਿੰਦੀ ਹੈਗੀ। ਪਤਾ ਨੀ ਵੀ ਤੂੰ ਚਾਹੁੰਦੀ ਕੀ ਆ, ਤੂੰ ਤਾਂ ਸਾਨੂੰ ਸਾਰਿਆਂ ਨੂੰ ਆਹਨੀ ਨਿਕਲ ਜਾਓ ਘਰੋਂ।
ਨਹੀਂ, ਹੱਦ ਹੋ ਗਈ ਤੁਹਾਡੇ ਵਾਲੀ, ਮੈਂ ਮਾੜਾ ਕੀ ਕਹਿਤਾ ਵਾ?
ਮਾੜਾ? ਤੂੰ ਤਾਂ ਛੱਡਿਆ ਕੱਖ ਨਹੀਂ ਆ, ਤੂੰ ਤਾਂ ਸਗੋਂ ਖੁਸ਼ ਹੋਈ ਆ ਵੀ ਆਈਆਂ ਨੇ, ਤਮਾਸ਼ਾ ਲੱਗਾ। ਤੇਰਾ ਤੇ ਮੂੰਹ ਦੱਸਣ ਡਿਆ ਵਾ, ਤੇਰੇ ਕੀ ਦਿਲ 'ਚ ਮੈਨੂੰ ਪਤਾ ਨਹੀਂ ਆ।
ਮਾਤਾ, ਇੰਨੀਆਂ ਗੱਲਾਂ ਨਾ ਕਰਿਆ ਕਰ, ਚੰਗਾ?
ਆਹੋ, ਗੱਲਾਂ ਨਾ ਕਰਿਆ ਕਰ।
ਜਿਹੜੀ ਮੈਂ ਚੰਗੀ ਗੱਲ ਕਹਿਨੀ ਆ ਨਾ, ਉੱਤੇ ਅਮਲ ਕਰਿਆ ਕਰੋ।
ਭੈਣਾ, ਤੇਰੀਆਂ ਚੰਗੀਆਂ ਤੋਂ ਮੈਂ ਬਿਨਾਂ ਹੀ ਚੰਗੀ ਆ, ਜਾ ਦਫਾ ਹੋ ਜਾ ਮੇਰੇ ਲਾਗੋਂ।
ਇੰਨਾ ਕੁ ਕਰ ਗਈ ਆ, ਉਹ ਤੇ ਤਾਂ ਵੀ ਮੇਰੇ ਦੁਆਲੇ ਰਹਿੰਦੀ ਆ।
ਕੁਛ ਨੀ ਹਾਲ। ਇਹ ਕੌਣ ਨਾ ਸ਼ੰਤਰੀਆਂ ਆਈਆਂ ਨੇ ਤੇ ਦੁਖੀ ਕਰ ਗਈਆਂ, ਰਹਿੰਦੀ ਖੁੰਦੀ ਹੁਣ ਇਹ ਡਹਿ ਪਈ ਆ।
ਅੱਛਾ, ਚੱਲ ਕੋਈ ਗੱਲ ਨਹੀਂ, ਲੈ ਜੀਂ, ਲੈ ਜੀਂ। ਹਾਂ ਹਾਂ, ਚੰਗਾ ਫਿਰ, ਠੀਕ ਆ। ਡੈਡੀ, ਮੇਰੇ ਤੋਂ ਪਹਿਲਾਂ ਤੇ ਤੁਸੀਂ ਤੁਰੇ ਹੋ, ਮੈਂ ਟਰੈਕਟਰ ਤੇ, ਤੁਸੀਂ ਮੋਟਰਸਾਈਕਲ ਤੇ, ਤੇ ਫਿਰ ਵੀ ਲੇਟ।
ਉਹ ਪੁੱਤ, ਮੈਂ ਫਿਰ ਉੱਥੇ ਜਰਾ ਕੁ ਡਹਿ ਪਿਆ ਹਾਂ ਬਰਸਨ ਦਾ ਬੀ ਲੈਣ।
ਅੱਛਾ।
ਇਹਦੇ 'ਚ ਬੀ ਓ, ਤੇ ਮੇਰਾ ਪੁੱਤ ਧਿਆਨ ਰੱਖੀਂ, ਜਾਨਵਰ ਜੁਨਵਰ ਨਾ ਫੋਲ ਦੇਣ।
ਵਧੀਆ ਕੀਤਾ ਜੇ ਸਗੋਂ।
ਤੇ ਮੈਂ ਕਿਹਾ ਚਲੋ ਪੈਲੀ ਵਿਹਲੀ ਹੋਈ ਆ ਤੇ ਗਾਂਹ ਬੀਜੀਏ, ਪੱਠੇ ਪੁੱਠੇ ਹੋ ਜਾਣਗੇ।
ਬਿਲਕੁਲ ਤੇ।
ਹੈਂ?
ਸਹੀ ਗੱਲ ਆ।
3 ਕੁ ਕਿੱਲੋ ਵਾ, ਬੜਾ ਵਾ?
ਉਹ ਵਾਧੂ ਵਾਧੂ ਆ।
ਨਾਲ ਕੋਈ ਜਵੀਂ ਬੀਜ ਲਾਂਗੇ 2 ਕਨਾਲਾਂ।
ਹਾਂਜੀ ਹਾਂਜੀ।
ਉਦਾਂ ਮੈਂ ਕਹਿਣ ਡਿਆ ਹਾਂ, ਮੈਂ ਕਿਹਾ ਝੋਨੇ ਆਪਣੇ ਬੜੇ ਲੱਗੇ ਸੀ, ਪਰ ਇਹ ਆ ਵੀ ਲੱਗੇ ਵੀ ਗੇਤੇ ਸੀ ਤੇ ਨਿਕਲੇ ਉਦਾਂ ਘੱਟ।
ਡੈਡੀ, ਕੀ ਕਰਨਾ ਫਿਰ?
ਹਨਾ?
ਮੀਂਹ ਤੇ ਹਟੇ ਨਹੀਂ ਆ।
ਅਸਲ 'ਚ ਨਾ ਧੁੱਪਾਂ ਨਹੀਂ ਗੀਆਂ ਪਈਆਂ ਤੇ ਪੱਤਲ ਪੈ ਗਈ ਜ਼ਿਆਦਾ।
ਬਿਲਕੁਲ ਤੇ।
ਉਦਾਂ ਵੀ ਪਿੰਦਰ ਤੂੰ ਵੇਖਿਆ ਨਾ, ਜਿਹੜੇ ਦਾਣੇ ਸਾਫ਼ ਵੀ ਸੀ ਨਾ, ਉਹ ਵੀ ਨਾ ਦਾਗੀ ਜਿਹੇ ਸੀ, ਏਡਾ ਕੋਈ ਰੋਹਬ ਨਹੀਂ ਦਾਣਿਆਂ ਦਾ।
ਚਲੋ ਫਿਰ ਕੀ ਕਰ ਲੈਣਾ, ਜੋ ਕਰਮਾਂ 'ਚ।
ਆਹੋ, ਹੁਣ ਤੰਦਰੁਸਤੀ ਚਾਹੀਦੀ ਰੱਬ ਅੱਗੇ ਤੇ ਕੋਈ ਹੋਰ ਨਹੀਂ।
ਸਾਰਿਆਂ ਦੇ ਨਾਲ ਹੀ ਏ। ਬਸ ਬਸ।
ਬਾਕੀ ਸਾਡਾ ਤੇ ਕੋਈ ਸਮਾਂ ਹੀ ਕੁਦਰਤ ਵੱਲੋਂ ਘਾਟੇ ਦਾ ਵਾ, ਵੀ ਆਹ ਤੇਰੇ ਸਹੁਰਿਆਂ ਨਾਲ ਪੰਗਾ ਪੈ ਗਿਆ, ਉਹ ਸਾਰੇ ਕੰਮ ਹੋ ਗਏ।
ਉਹ ਚਲੋ ਡੈਡੀ, ਛੱਡੋ ਵਾਲੀ ਗੱਲ, ਆ ਜਾਓ, ਪਾਣੀ ਧਾਣੀ ਪੀ ਲਓ।
ਆ ਰੱਖਿਆ ਉੱਥੇ।
ਉਹ ਤੂੰ ਕਿਹੜੀ ਗੱਲ ਹੁਣ ਰੋਈ ਜਾਨੀ ਆ? ਹੱਦ ਹੋ ਗਈ ਤੇਰੀ।
ਦੱਸਣ ਦੱਸਦੇ ਹੈ ਨਹੀਂ ਕੁਝ।
ਰੋਵਾਂ ਨਾ ਤਾਂ ਹੋਰ ਕੀ ਕਰਾਂ? ਇੱਕ ਉਹ ਨੀ ਕੱਖ ਛੱਡ ਕੇ ਗਈਆਂ, ਇੱਕ ਆ ਜਿਹੜੀ ਵੱਡੀ ਆ, ਇਹ ਰੋਣ ਡਈ ਆਪਣੇ ਕੰਮਾਂ ਨੂੰ, ਇਹ ਤਾਂ ਮਾਰੀ ਚੱਲੀ ਆ।
ਵੱਡੀ ਕੀ ਆਂਦੀ ਆ?
ਵੱਡੀ ਨੂੰ ਅੱਗ ਲੱਗੀ ਆ ਵੀ ਉਹ ਜਿਹੜੀ ਹੁਣ ਆਈ ਆ, ਖਰੇ ਪੈਲੀ ਕਰਕੇ ਆ ਗਈ ਸਾਡੀ, ਉਹ ਫੂਕ ਦੋ, ਸਾਨੂੰ ਦੇ ਦੋ ਪੈਲੀ।
ਉਹ ਮੰਮੀ, ਐਵੇਂ ਏਦਾਂ ਪੈਲੀ ਲੈ ਜਾਣਗੇ ਉਹ ਭਲਾ?
ਧੱਕੇ ਨਾਲ ਨਹੀਂ ਕੋਈ ਪੈਲੀ ਲੈ ਜਾਂਦਾ। ਉਦਾਂ ਇਹ ਆ, ਉਦਾਂ ਪਿੰਦਰ ਉਹਨਾਂ ਦੀ ਗਲਤੀ ਬੜੀ ਆ। ਜਦੋਂ ਤੁਹਾਡੇ ਨਾਲ ਸਾਡਾ ਮੁੱਕ ਮੁਕਾ ਹੋਣ ਡਿਆ ਸਾਰਾ, ਫਿਰ ਤੁਹਾਡਾ ਇੱਥੇ ਕੀ ਮਤਲਬ ਆਉਂਦਾ?
ਤੇ ਹੋਰ ਡੈਡੀ, ਮੈਂ ਤੇ ਨਾ ਥਾਣੇ ਦਰਖਾਸਤ ਦਵੋ, ਆਹ ਕੋ ਕੰਮ ਹੈ? ਮੰਨ ਲਓ ਜੇ ਇੱਥੇ ਵਾਧਾ ਘਾਟਾ ਹੋ ਜਾਂਦਾ ਤੇ ਫੇਰ?
ਇੱਥੇ ਆਣ ਕੇ ਤਮਾਸ਼ਾ ਲਾਉਣ ਡਈਆਂ ਵਾ, ਨਾਲੇ ਪਿੰਡ ਦੇ ਵਹਿੰਦੇ ਹੋਣਗੇ ਵੀ ਕੀ ਬਣ ਡਿਆ ਇੱਥੇ।
ਸਾਰੇ ਲੋਕੀ ਕੋਠਿਆਂ ਤੇ ਚੜ ਚੜ ਵੇਖਣ ਡਏ ਤੇ ਮੈਨੂੰ ਸ਼ਰਮ ਆਉਂਦੀ। ਉਹਨਾਂ ਨੂੰ ਕੀ ਲੱਗੇ? ਉਹਦੀ ਜਿਹੜੀ ਭਰਜਾਈ, ਉਹਦੀ ਤੇ ਏਡੀ ਲੰਮੀ ਜ਼ੁਬਾਨ ਆ, ਲੁਤਰ ਲੁਤਰ ਕਰਦੀ।
ਉਹੋ ਜਿਹੀ ਭਰਜਾਈ ਵੀ ਮੈਂ ਨਾ ਵੀ ਦੱਸ।
ਪਤਾ ਨਹੀਂ, ਵੇਖ ਲਓ ਕਿੱਦਾਂ ਦੇ ਨੇ ਲੋਕ।
ਹੈਂ, ਤੁਹਾਡੀ ਮਾਂ ਨਹੀਂ ਨਾਲ, ਤੁਹਾਡਾ ਪਿਓ ਨਹੀਂ ਨਾਲ, ਕੋਈ ਵਿਚੋਲਾ ਨਹੀਂ ਨਾਲ, ਤੁਸੀਂ ਕਾਹਦੇ ਵਾਸਤੇ ਭੱਜੇ ਆਏ ਹੋ ਇੱਧਰ ਨੂੰ ਬਈ?
ਆਹੋ
ਮੈਂ ਇੰਨਾ ਚੰਗਾ ਨਵ ਨੂੰ ਸਮਝਦੀ ਸੀ ਨਾ, ਤੇ ਨਵ ਨੇ ਵੀ ਕਿੱਡਾ ਵੱਡਾ ਝੂਠ ਬੋਲਿਆ। ਮੈਂ ਕਿਹਾ ਤੁਹਾਨੂੰ ਤਲਾਕ ਦੇ ਕੇ ਅਜੇ ਵੀ ਫੇਰ ਆ ਗਈ। ਆਂਦੀ ਮੈਂ ਤਾਂ ਤਲਾਕ ਦੇ ਸਾਈਨ ਹੀ ਨਹੀਂ ਕੀਤੇ ਹੈਗੇ।
ਹੋਰ ਤੇਰੀ ਮਾਂ ਨੇ ਕੀਤੇ ਆਖਣਾ ਤੂੰ ਨਹੀਂ ਕੀਤੇ ਤੇ।
ਹੋਰ ਇਹਦੀ ਮਾਂ ਨੇ, ਮੈਂ ਤਾਂ ਕਿਹਾ ਮੈਂ ਟੁੱਟ ਜਾਣ ਤੇਰੇ ਹੱਥ ਜਿਹਨਾਂ ਹੱਥਾਂ ਨਾਲ ਸਾਈਨ ਕੀਤੇ ਮੇਰੇ ਪੁੱਤ ਨੇ। ਅਜੇ ਵੀ ਨੀ ਰੋਂਦਾ ਨਾ ਮੈਂ ਨਹੀਂ ਸਾਈਨ।
ਉਹ ਇਹਨਾਂ ਸਲਾਹ ਕੀਤੀ ਸਾਰੇ ਟੱਬਰ ਨੇ ਵੀ ਇਹਨਾਂ ਨੂੰ ਠੱਗੀ ਜਾਓ ਜਿੰਨਾ ਠੱਗੀ ਜਾਂਦੇ ਆ, ਤੂੰ ਫੇਰ ਜਾ ਵੜ ਉੱਥੇ।
ਡੈਡੀ, ਮੈਂ ਨਾ ਇੱਕ ਕੰਮ ਕਰੋ, ਤੁਸੀਂ ਬੁਲਾਓ ਬੀਜੀ ਨੂੰ ਤੇ ਉਹਨਾਂ ਦੇ ਹੱਥ ਘਲਾਓ ਸੁਨਾ, ਜੇ ਸੁਧਰਦੇ ਠੀਕ ਨੇ ਤੇ ਫਿਰ ਦੂਜੇ ਤਰੀਕੇ ਨਾਲ ਸੁਧਾਰਾਂਗੇ ਅਸੀਂ।
ਹੁਣ ਬੀਜੀ ਨੂੰ ਨਾ ਸੱਦੋ ਨਾ, ਬੀਜੀ ਨਾਲ ਫੋਨ ਤੇ ਗੱਲ ਕਰੋ। ਹਾਲੀ ਵੱਡੀ ਐ, ਕੰਧਾਂ ਨਾਲ ਲੱਗ ਲੱਗ ਕੇ ਗੱਲਾਂ ਸੁਣਦੀ ਆ। ਤੁਸੀਂ ਵੀ ਚੱਲ ਜਾਂਦੇ, ਮੁੜ ਕੇ ਮੈਨੂੰ ਛੱਡਦੀ ਹੋਣੀ।
ਪਰ ਉਹਦਾ ਪਿੰਦਰ ਉਹ ਵਿਚੋਲਣਾ ਜ਼ਰੂਰ ਉਹਦੇ ਕੰਨਾਂ ਤੱਕ ਗੱਲ ਪਹੁੰਚਾਉਣੀ ਚਾਹੀਦੀ ਆ।
ਤੇ ਹੋਰ ਡੈਡੀ, ਯਾਰ ਆ ਨਾ ਤੁਸੀਂ ਆਹ ਸਣੀ ਦੇ ਵੀ ਕੰਨ ਖਿੱਚੋ।
ਯਾਰ ਮੈਂ ਕੀ ਕਰਾਂ, ਮੈਂ ਤੇ ਅੱਗੇ ਬੜਾ ਦੁਖੀ ਆ, ਮੈਂ ਤੈਨੂੰ ਕੀ ਦੱਸਾਂ ਹੁਣ।
ਕੀ ਸਮਝਾ ਨਹੀਂ ਸਕਦਾ ਭਲਾ?
ਉਹਦੇ ਇੰਨੇ ਲਾਲਚੀ ਹੋ ਗਏ ਨਾ ਦੋਵੇਂ ਜੀ, ਉਹਦਾ ਤਾਂ ਮਤਲਬ ਹੀ ਨਹੀਂ ਹੈਗਾ ਵੀ ਮੇਰਾ ਭਰਾ ਵਾ, ਐਡਾ ਵੱਡਾ ਨੁਕਸਾਨ ਹੋ ਗਿਆ, ਘਰ ਉਜੜ ਗਿਆ ਵਾ, ਜਾਂ ਮੇਰਾ ਮਾਂ ਪਿਓ ਦੁਖੀ ਆ। ਉਹਦੇ ਬਸ ਆਪਣੀ ਐਸ਼ਪਰਸਤੀ 'ਚ ਮਰਨ ਦੇ ਦੋਵੇਂ ਜਾਣੇ। ਉਹ ਆਂਦੇ ਸਾਰਾ ਕੁਝ ਸਾਨੂੰ ਮਿਲ ਜੇ ਤੇ ਇਹਨਾਂ ਦੇ ਹੱਥ ਮਾ ਪਿੰਦਰ ਕੁਛ ਨਹੀਂ ਆਉਣ ਦੇਣਾ। ਮੈਨੂੰ ਭਾਵੇਂ ਨਾ ਕਿ ਹੋਰ ਕਿਸੇ ਬੰਦੇ ਨੂੰ ਬਾਹਰ ਨਾ ਡਾਲੀ ਦੇਣੀ ਪਏ।
ਉਹ ਨਾ ਹੋਏ ਵੀ ਉਹ ਜਿਹੜੀ ਗੱਲ ਸ਼ਰਨ ਕਹਿੰਦੀ ਕਿਤੇ ਸੱਚ ਹੀ ਨਾ ਹੋਵੇ, ਕਿਤੇ ਹਿੱਸਾ ਹੀ ਨਾ ਸਾਡੇ ਕੋਲੋਂ ਲੈ ਜਾਣ।
ਉਹ ਮੰਮੀ, ਜਦੋਂ
ਕੌਣ?
ਨਵ ਹੁਣੀ।
ਤਲਾਕ ਹੋ ਗਿਆ ਨਾ, ਫੇਰ ਕਾਹਦਾ ਲੈ ਜਾਣਾ?
ਕੋਈ ਹਿੱਸਾ ਨਹੀਂ ਲੈ ਚੱਲੀ।
ਤੇ ਫੇਰ ਕਾਹਦੇ ਵਾਸਤੇ ਇੱਥੇ ਆਈ ਆ?
ਲੱਗ ਜਾਏਗਾ ਪਤਾ, ਕੋਈ ਗੱਲ ਨਹੀਂ।
ਅਸੀਂ ਗੱਲ ਕਰਨੀ, ਪਤਾ ਨਹੀਂ ਕਿਹੜੀ ਗੱਲ ਕਰਨੀ, ਹੁਣ ਕੀ ਪਤਾ ਕਿਹੜੀ ਗੱਲ ਅਗਲੀਆਂ ਨੇ ਕਰਨੀ।
ਚੱਲ ਤੂੰ ਭਜਾਤੀਆਂ ਨਾ ਗੱਲਾਂ ਬਾਤਾਂ, ਤੂੰ ਵੀ ਸੁਣਾ ਦੇਣੀਆਂ ਸੀ ਚਾਰ।
ਕੀਤੀ ਤੇ ਮੈਂ ਬਥੇਰੀ ਆ, ਪਰ ਅਗਲੀਆਂ ਦੇ ਧੱਕੇ ਨਾ ਮੈਨੂੰ ਪਰੇ ਕਰਨ ਗਾਂਹ ਆਈ ਜਾਂਦੀਆਂ।
ਗਾਂ ਐਵੇਂ ਆਈ ਜਾਂਦੇ, ਉਹਨਾਂ ਦਾ ਕੀ ਹੱਕ ਬਣਦਾ ਇੱਥੇ? ਚੱਲ ਚੁੱਪ ਕਰ ਤੂੰ, ਫਿਕਰ ਨਾ ਕਰ।
ਚਲ ਆ ਇੱਧਰ।
ਮੇਰੀ ਗੱਲ ਸੁਣੋ।
ਮੈਂ ਤੇਰਾ ਸਾਰਾ ਬੇੜਾ ਗਰਕ ਤੇਰਾ ਹੋ।
ਹਾਏ, ਮੈਂ ਚੰਗੀ ਲੱਗਦੀ ਹਾਂ? ਮੈਨੂੰ ਕਿਹੜੀ ਉਮਰ ਤੇ ਘਰ ਤੋਂ ਬਾਹਰ ਕੱਢਣ ਦੇ ਜੇ?
ਨਹੀਂ, ਇਹ ਤਾਂ ਦੱਸ ਕਿਹੜਾ ਕੰਮ ਕਰਨਾ ਤੈਨੂੰ?
ਮੈਂ ਨਹੀਂ ਜਾਣਾ। ਪੁੱਤ ਨਾ ਵਾ ਪੁੱਤ, ਮੇਰੀ ਗੱਲ ਤੇ ਸੁਣੋ।
ਚਲ ਆ ਇੱਧਰ।
ਆ ਵੇਖੋ ਤੁਹਾਡਾ ਪਿਓ ਕੀ ਕਰਨ ਡਿਆ।
ਨਹੀਂ ਆ ਮੈਂ
ਹਾਏ, ਮੈਂ ਨਹੀਂ ਜਾਣਾ।
ਬਸ
ਉਹ ਡੈਡੀ,
ਤੁਸੀਂ ਮੇਰੀ ਗੱਲ ਤੇ ਸੁਣੋ।
ਬਸ ਤੈਨੂੰ ਖੜਾ ਕਰੇਗਾ।
ਸਾਰਿਆਂ
ਉਹ ਗੱਲ ਸੁਣ ਲਾ, ਜੇ ਤੂੰ ਇੱਥੇ ਵਸਣਾ ਵਾ ਨਾ, ਇਹਨੂੰ ਘਰੋਂ ਬਾਹਰ ਕੱਢਣਾ ਪੈਣਾ, ਤੇਰੀ ਜ਼ਿੰਦਗੀ ਖਰਾਬ ਕਰ ਦੇਣੀ ਇਹਨੇ।
ਉਹ ਡੈਡੀ, ਲੋਕਾਂ ਨੇ ਕੀ ਆਖਣਾ ਵੀ ਤੇਰੇ ਦੋਸਤ ਦੇ ਘਰ ਤਮਾਸ਼ਾ ਲਾਇਆ ਵਾ।
ਦੋ ਤਾਂ ਲੱਗਾ ਰਹਿਣਾ ਤਮਾਸ਼ਾ।
ਪੁੱਤ, ਸਮਝਾ ਇਹਨੂੰ।
ਜਾ ਪਰੇ।
ਨਵ ਪੁੱਤ, ਆ ਵੇ ਨਵ।
ਆਈ ਤੈਨੂੰ ਮੈਂ ਤੂੰ ਮੇਰੇ ਕੋਲ ਖੰਮ ਤੇਰੇ ਮਾਰਨੇ ਤੇਰੇ ਮੈਂ ਕਰ।
ਨਵ, ਡੈਡੀ ਨੂੰ ਰੋਕ, ਤੇਰੇ ਹੱਥ ਡੈਡੀ ਨੇ ਲੱਗ ਜਾਣਾ ਹੀ ਨਾ ਕੱਢਣ।
ਰਹਿਣ ਦੋ ਭਾਬੀ, ਮੰਮੀ ਇਸੇ ਵਾਏ ਜੋਗੀ ਹੈ। ਜਿਹੜਾ ਕੰਮ ਡੈਡੀ ਨੇ ਅੱਜ ਕੀਤਾ ਨਾ, ਅੱਜ ਤੋਂ 10 ਸਾਲ ਪਹਿਲਾਂ ਕੀਤਾ ਨਾ, ਤੇ ਸਾਡੀ ਜ਼ਿੰਦਗੀ ਨਹੀਂ ਬਰਬਾਦ ਹੋਣੀ।
ਨਹੀਂ ਨਵ, ਘਰੋਂ ਤੇ ਨਾ ਨਾ ਕੱਢਣ।
ਦਫਾ ਹੋ ਤਾਂ ਮੁੜ ਕੇ ਕਿਤੇ ਨਜ਼ਰ ਨਾ ਆਈ ਇੱਥੇ। ਚੱਲ।
ਮੇਰੀ ਨੌਂ ਨੇ ਨਾ ਮੇਰਾ ਜਲੂਸ ਹੀ ਕਢਾਤਾ ਵਾ। ਇਹਦਾ ਬੇੜਾ ਗਰਕ ਜੇ ਇਹਦਾ ਇਹੋ ਜੀ ਦਾ। ਮੈਂ ਵੀ ਨਹੀਂ ਜਾਂਦੀ, ਮੇਰਾ ਘਰ ਵਾ, ਮੈਂ ਕੋ ਜਾਣਾ ਵਾ? ਇੱਥੇ ਰਹੂੰਗੀ, ਇੱਥੇ ਮਰੂੰਗੀ ਮੈਂ, ਕਿਤੇ ਨਹੀਂ ਜਾਣਾ ਮੈਂ। ਜੋ ਮਰਜ਼ੀ ਕਰ ਲਓ। ਤੁਹਾਡਾ ਕੀ ਇਰਾਦਾ, ਮੈਂ ਘਰੋਂ ਬਾਹਰ ਚਲ ਜਾਊਂਗੀ? ਮੈਂ ਨਾ ਗਈ, ਮੇਰਾ ਨਾਲ ਹੀ ਜੀਵਨ ਆ, ਵੇਖੀ ਜਾਓ ਤੁਸੀਂ। ਉਹ ਖੋਲੋ ਬੂਹਾ, ਉਹ ਖੋਲ ਦੋ। ਮਰ ਗਈ ਆ ਘਰ ਬਣਾਉਂਦੀ ਮੈਂ, ਸਾਰੀ ਉਮਰ ਬਣਾਉਂਦੀ ਰਹੀ ਕਿਤੇ ਤੀਲਾ ਤੀਲਾ ਜੋੜ ਕੇ। ਚੰਗੀ ਸਵਾਹ ਪਾਈ ਮੇਰੇ ਸਿਰ ਦੇ ਵਿੱਚ, ਕੱਢ ਕੇ ਬਾਹਰ ਮਾਰਿਆ ਵਾ। ਨੌ ਤੇ ਇਹੋ ਕੁਛ ਚਾਹੁੰਦੀ ਸੀ, ਮੇਰੀ ਧੀ ਨੇ ਨੀ ਵੇਖਿਆ ਮੇਰੀ ਮਾਂ ਕਿੱਥੇ ਆ। ਉਹ ਤੇ ਹੱਸਦੀ ਹੋਣੀ ਅੰਦਰ ਵੀ ਚੰਗਾ ਹੋਇਆ ਮਾਤਾ ਬਾਹਰ ਕੱਢਤੀ ਆ। ਨਹੀਂ ਤੈਨੂੰ ਵੀ ਨੀ ਵਸਣ ਦਿੰਦੀ ਇੱਥੇ ਮੈਂ। ਸੁਣ ਲੈ ਮੇਰੀ ਗੱਲ, ਵਸਣ ਮੈਂ ਵੀ ਨੀ ਦੇਣਾ ਤੈਨੂੰ। ਕਿੱਦਾਂ ਵਸੇਂਗੀ ਤੂੰ? ਕੋਈ ਗੱਲ ਨਹੀਂ, ਮੈਂ ਵੀ ਇੱਥੇ ਬੈਠੀ ਆ, ਮੈਂ ਵੀ ਨੀ ਜਾਂਦੀ ਕਿਤੇ। ਚਲੋ ਤੁਸੀਂ ਵੀ ਸਾਰੇ ਜਾਣੇ।